ਅੱਜ ਖਰੜ ਦੇ ਮੈਕਸ ਮੈਰੀ ਸਕੂਲ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਅੱਜ ਜਿਹੜਾ ਹੈ ਸੁਖਮਨੀ ਸਾਹਿਬ ਦੇ ਜਿਹੜੇ ਨੇ ਪਾਠ ਕਰਵਾਏ ਗਏ ਨੇ। ਜੋ ਡਾਇਰੈਕਟਰ ਨੇ ਮੈਕਸ ਮੈਰੀ ਸਕੂਲ ਦੇ, ਉਹਨਾਂ ਦੇ ਵੱਲੋਂ ਕੀ ਕਿਹਾ ਗਿਆ ਹੈ, ਕੀ ਮਨਸਾ ਹੈ ਉਹਨਾਂ ਦੀ ਜਿਹੜੀ ਹੈ ਅੱਜ ਜਿਹੜਾ ਸਕੂਲ ਦੇ ਵਿੱਚ ਜਿਹੜੇ ਸੁਖਮਨੀ ਸਾਹਿਬ ਦੇ ਪਾਠ ਕਰਾਏ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਜਦੋਂ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਇਆ ਉਸ ਦੀਆਂ ਲਾਈਵ ਤਸਵੀਰਾਂ।
ਨਮਸਕਾਰ। ਹੇ ਗੁਰੂ ਸਾਹਿਬ, ਗੁਰੂ ਸਾਧ ਸੰਗਤ ਪਰਮਾਨੰਦ ਨਰਕ ਨਿਵਾਰ ਉਧਾਰੋ ਦੇਵ। ਗੁਰ ਗੁਜ਼ਰੇ ਤਿਨ ਕੈ ਸਾਥ ਸਰਬ ਸੁ ਸਭੀਆ। ਕਰ ਕਿਰਪਾ ਪ੍ਰਭ ਆਪ ਮਿਲਾਏ, ਮਿਟ ਗਏ ਬਿਆਲ ਭਏ ਸਭ ਰੇਣ। ਅੰਮ੍ਰਿਤ ਨਾਮ ਸਾਧ ਸੰਗ ਲੈਣ। ਸੋ ਪ੍ਰਸੰਨ ਭਏ ਗੁਰਦੇਵ, ਪੂਰਨ ਹੋਈ ਸੇਵਕ ਕੀ ਸੇਵ। ਆਲ ਜਾਲ ਵਿਕਾਰ ਤੇ ਰਹਿਤ। ਰਾਮ। ਉਤਮ ਸ਼ਲੋਕ ਸਾਧ ਕੇ ਬਚਨਾ, ਅੰਮ੍ਰਿਤ ਲਾਲ ਰਤਨ ਸੁਣਤ ਤੁਮਾਰ ਹੋਤ ਉਧਾਰ। ਆਪ ਸਾਧ
ਪਿੱਛੇ ਹੋ, ਪਿੱਛੇ ਹੋ, ਪਿੱਛੇ ਹੋ ਜਾਓ।
ਗੋਬਿੰਦ ਗੁਣ ਨਾਮ। ਜਿਸ ਮਨ ਵਸੈ ਸੋ ਹੋਤ ਨਿਦਾਨ ਸਰਬ ਸੁੰਦਰ ਚਤੁਰ ਭਗਤ ਕਾ ਬੇਤਾ, ਸੁੰਦਰ ਸੀਤ ਸੀਤਾ। ਏ ਫਲ ਤਿਸ ਜਨ ਕੈ ਮੁਖ ਭਨੇ, ਗੁਰੂ ਨਾਨਕ ਨਾਮ ਬਚਨ ਮਨ ਸੁਨੇ। ਇਹੋ ਨਿਦਾਨ ਜਪੈ ਮਨ ਕੋਏ, ਸਭ ਜੁਗ ਮੈਂ। ਸ਼ਾਸਤਰ ਵੇਦ ਬਖਾਣੀ, ਸਗਲ ਪਦਾਰਥ ਕੇਵਲ ਹਰ ਨਾਮ। ਗੋਬਿੰਦ ਭਗਤ ਕੈ ਮਨ ਬਿਸਰਾਮ। ਕੋਟ ਅਪਰਾਧ ਸਾਧ ਸੰਗ ਮਿਟੈ, ਸਤ ਕਿਰਪਾ ਤੇ ਜਗ ਤੇ ਛੁਟੈ। ਜਾ ਕੇ ਮਸਤਕ ਧਰਮ ਪ੍ਰਭ ਪਾਏ, ਸਾਧ ਸ਼ਰਨ ਨਾਨਕ ਤੇ ਆਏ। ਜਿਸ ਮਨ ਵਸੈ ਸੁਣੈ ਲਾਏ ਪ੍ਰੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਜਨਮ ਮਰਨ ਤਾ ਕਾ ਦੂਖ ਨਿਵਾਰੈ, ਦੁਰਲਭ ਦੇਹ ਤਤਕਾਲ ਉਧਾਰੈ। ਨਿਰਮਲ ਸੁਖ ਅੰਮ੍ਰਿਤ ਤਾ ਕੀ ਬਾਣੀ, ਏਕ ਨਾਮ ਮਨ ਵੈ ਸਮਾਣੀ। ਦੂਖ ਰੋਗ ਬਿਨਸੇ ਕੈ ਭਰਮ, ਸਾਧ ਨਾਮ ਨਿਰਮਲ ਤਾ ਕੇ ਕਰਮ।
ਕਿ ਥੋੜਾ ਆਪਾਂ ਇਕਾਗਰਤਾ ਬਣਾਈਏ, ਤਾਂ ਜੋ ਆਪਾਂ ਥੋੜੇ ਸਮੇਂ ਤੋਂ ਬਹੁਤਾ ਲਾਹਾ ਲੈ ਸਕੀਏ। ਬੇਨਤੀ ਹੈ ਕਿ ਬੱਚਿਆਂ ਨੂੰ ਥੋੜਾ ਕੰਟਰੋਲ ਕਰੋ, ਕਿਉਂਕਿ ਜਿਹੜੀ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਤਿਨ ਬੇਦੀਆਂ ਕੀ ਕੁਲ ਦੇਖੈ, ਤਿਨ ਬੇਦੀਆਂ ਕੀ ਕੁਲ ਦੇਖੈ। ਪ੍ਰਗਟੇ ਨਾਨਕ ਰਾਏ। ਪ੍ਰਗਟੇ ਨਾਨਕ ਰਾਏ, ਤਿਨ ਬੇਦੀਆਂ ਕੀ ਕੁਲ ਦੇਖੈ, ਤਿਨ ਬੇਦੀਆਂ ਕੀ ਕੁਲ ਤਿਨ ਬੇਦੀਆਂ ਕੀ ਕੁਲ ਦੇਖੈ, ਤਿਨ ਬੇਦੀਆਂ ਕੀ ਕੁਲ ਦੇਖੈ, ਤਿਨ ਬੇਦੀਆਂ ਕੀ ਕੁਲ ਦੇਖੈ।
ਸਾਡਾ ਸਾਰਿਆਂ ਦੀ ਸੁੱਖ ਲਬਧੀ ਵਾਸਤੇ ਤੇ ਸਰਬੱਤ ਦੇ ਭਲੇ ਵਾਸਤੇ, ਬੱਚਿਆਂ ਵਾਸਤੇ, ਸਟੂਡੈਂਟਸ ਵਾਸਤੇ ਔਰ ਸਾਰੀ ਸਮਾਜ ਵਾਸਤੇ ਅਸੀਂ 555 ਜੋ ਮਹਾਰਾਜ ਦੀ, ਗੁਰੂ ਨਾਨਕ ਦੇਵ ਜੀ ਦੀ ਜਯੰਤੀ ਮਨਾ ਰਹੇ ਹਾਂ ਔਰ ਉਹਦੇ ਉਪਲਕਸ਼ ਅਸੀਂ ਇੱਥੇ ਮਹਾਰਾਜ ਸੁਖਮਨੀ ਸਾਹਿਬ ਜੀ ਦਾ ਪਾਠ ਕਰਿਆ ਹੈ ਤਾਂ ਕਿ ਸਭ ਦੇ ਸਰਬੱਤ ਦੇ ਭਲੇ ਵਾਸਤੇ ਔਰ ਸਾਥ ਮੇਂ ਲੰਗਰ ਦਾ ਪ੍ਰਬੰਧ ਕੀਤਾ ਹੈ ਜੀ, ਤਾਂ ਕਿ ਸਭ ਦੀ ਸੁਰੱਖਿਆ ਔਰ ਸਭ ਦੇ ਤਰੱਕੀ ਵਾਸਤੇ ਮਹਾਰਾਜ ਦੀ ਕਿਰਪਾ ਰਵੇ ਸਾਰਿਆਂ ਤੇ ਔਰ ਸੁੱਖ ਲਬਧੀ ਰਹੇ।
ਅੱਜ ਦੇ ਦਿਨ ਤੁਸੀਂ ਸਟੂਡੈਂਟਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਮੈਂ ਤਾਂ ਇਹੀ ਸੁਜੈਸਟ ਕਰਦੇ ਹਾਂ ਕਿ ਆਪਣੇ ਧਰਮ ਦੇ ਵਿੱਚ ਰਹਿ ਕੇ ਔਰ ਮਹਾਰਾਜ ਦੀ ਜਿਹੜੀਆਂ ਵੀ ਸਿੱਖਿਆਵਾਂ ਤੀਆਂ ਉਹਨਾਂ ਨੂੰ ਆਪਣੇ ਉੱਪਰ ਧਾਰਨ ਕਰਨ ਤੇ ਲੋਕਾਂ ਵਿੱਚ ਉਸੇ ਤਰ੍ਹਾਂ ਦੇ ਆਪਣੇ ਵਿਚਾਰਧਾਰਾ ਨੂੰ ਅਪਣਾਉਣ ਜੀ, ਤਾਂ ਕਿ ਅੱਗੇ ਸਮਾਜ ਦੀ ਔਰ ਸਾਰੇ ਦੇਸ਼ ਦੀ ਪ੍ਰਬੰਧ ਦੀ ਸਾਰੀ ਦੀ ਤਰੱਕੀ ਹੋਵੇ।
ਤੁਸੀਂ ਦੇਖੀਆਂ ਤਸਵੀਰਾਂ, ਹੇਮਿੰਦਰ ਕੌਸ਼ਿਕ ਦੇ ਵੱਲੋਂ ਕਿਹਾ ਗਿਆ ਕਿ ਗੁਰੂ ਮਹਾਰਾਜ ਦੇ ਦੱਸੇ ਹੋਏ ਰਸਤੇ ਤੇ ਚੱਲਣਾ ਚਾਹੀਦਾ ਹੈ ਤੇ ਇਹ ਸਾਡਾ ਜਿਹੜਾ ਮਕਸਦ ਹੈ, ਸਕੂਲ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ ਨੇ, ਕਿਉਂਕਿ ਗੁਰੂ ਮਹਾਰਾਜ ਦੇ 555ਵੇਂ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਇਹ ਸਮਰਪਿਤ ਹੈ। ਉਹਨਾਂ ਨੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਦਾ ਇੱਕੋ ਮਕਸਦ ਸੀ ਕਿ ਜਾਤ ਬਰਾਦਰੀ ਨੂੰ ਛੱਡ ਕੇ, ਵੈਰ ਵਿਰੋਧ ਨੂੰ ਛੱਡ ਕੇ ਏਕੇ ਦੇ ਨਾਲ ਰਹਿਣਾ, ਭਾਈਚਾਰੇ ਦੇ ਨਾਲ ਰਹਿਣਾ, ਪ੍ਰੇਮ ਦੇ ਨਾਲ ਰਹਿਣਾ। ਉਹੀ ਸਿੱਖਿਆ ਅਸੀਂ ਜਿਹੜੇ ਨੇ ਸਕੂਲ ਦੇ ਵਿੱਚ ਬੱਚਿਆਂ ਨੂੰ ਪ੍ਰਦਾਨ ਕਰਦੇ ਨੇ ਤੇ ਸਾਡਾ ਵੀ ਫਰਜ਼ ਬਣਦਾ ਕਿ ਆਪਣੇ ਬੱਚਿਆਂ ਨੂੰ ਗੁਰੂ ਮਹਾਰਾਜ ਦੇ ਦੱਸੇ ਹੋਏ ਤੇ ਰਸਤੇ ਤੇ ਚਲਾ ਕੇ ਉਹਨਾਂ ਦਾ ਜੀਵਨ ਸਫਲ ਕਰਨਾ ਚਾਹੀਦਾ ਹੈ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।